ਹੋਰ ਸਾਰੇ ਤੁਸੀਂ ਕਿੱਦਾਂ ਜੀ? ਕੱਲ੍ਹ ਦਾ ਸਾਤੋਂ ਲਾਈਵ ਨਹੀਂ ਪਿਆ ਹੈਗਾ, ਕੱਲ੍ਹ ਜ਼ਿਆਦਾ ਕੰਮ ਹੋਣ ਕਰਕੇ ਕੱਲ੍ਹ ਦਾ ਸਾਡਾ ਲਾਈਵ ਵਿੱਚ ਹੀ ਰਹਿ ਗਿਆ ਜੀ। ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ। ਹਾਂਜੀ, ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ। ਕਿੰਨੇ ਸੋਹਣੇ ਬਣੇ ਹੋਏ ਨੇ ਨਾ ਡੋਰੇਮੋਨ। ਇੱਕ ਹੱਸ ਰਿਹਾ, ਇੱਕ ਸਮਾਈਲ ਦੇ ਰਿਹਾ, ਇੱਕ ਨੋਟੀ ਨੋਟੀ ਮੂਮੈਂਟ 'ਚ ਬੈਠਾ। ਕਿੰਨੇ ਸੋਹਣੀ ਲੁੱਕ ਬਣੀ ਹੋਈ ਹੈ ਨਾ। ਹੈਲੋ, ਹਾਂਜੀ, ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ। ਸਰਦੀ ਵੀ ਪੂਰੇ ਜ਼ੋਰ ਤੇ ਚੱਲ ਰਹੀ ਹੈ ਅੱਜ, ਬਹੁਤ ਜ਼ਿਆਦਾ ਠੰਡ ਆ। ਠੰਡ ਵਿੱਚ ਕੰਮ ਕਰਨਾ ਬਹੁਤ ਔਖਾ ਲੱਗਦਾ। ਖਾਣਾ ਪੀਣਾ ਵੀ ਜ਼ਰੂਰੀ ਹੈ, ਬਾਕੀ ਕੰਮ ਵੀ ਜ਼ਰੂਰੀ ਨੇ। ਤੇ ਕਈ ਵਾਰ ਐਮਰਜੈਂਸੀ ਕਿਤੇ ਜਾਣਾ ਵੀ ਪੈ ਜਾਂਦਾ। ਸਾਰੇ ਕੰਮ ਆਪਾਂ ਨੂੰ ਜ਼ਰੂਰੀ ਹੀ ਲੱਗਦੇ ਨੇ, ਕਰਨੇ ਵੀ ਪੈਂਦੇ ਨੇ। ਤੇ ਬਾਕੀ ਜੋ ਆਪਣਾ ਕੰਮ ਸਿਲਾਈ ਦਾ ਰਹਿੰਦਾ, ਉਹ ਵੀ ਸਾਨੂੰ ਨਾਲ ਦੀ ਨਾਲ ਦੇਣਾ ਪੈਂਦਾ। ਹਾਂਜੀ, ਵੱਧ ਤੋਂ ਵੱਧ ਜੁਆਇਨ ਕਰੋ ਜੀ ਲਾਈਵ ਨੂੰ। ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਕੋਈ ਸਟਿਚਿੰਗ ਬਾਰੇ ਤੁਸੀਂ ਕੋਈ ਗੱਲਬਾਤ ਕਰਨੀ, ਕੁਛ ਤੁਸੀਂ ਪੁੱਛਣਾ। ਹਾਂਜੀ, ਤੁਸੀਂ ਪਹਿਲੀ ਵਾਰ ਲਾਈਵ ਨੂੰ ਦੇਖ ਰਹੇ ਹੋ, ਪਲੀਜ਼ ਸਾਡੇ ਚੈਨਲ ਨੂੰ ਫੋਲੋ ਕਰਿਓ ਜੀ ਤੇ ਲਾਈਕ ਜ਼ਰੂਰ ਕਰ ਦਿਓ ਜੀ। ਹਾਂਜੀ, ਹੈਲੋ ਹਰਸ਼ਦੀਪ, ਅਰਸ਼ ਰਾਮਗੜੀਆ ਜੀ, ਹੈਲੋ ਹੈਲੋ। ਹਾਂਜੀ, ਕਿਵੇਂ ਹੋ ਜੀ? ਠੀਕ ਠਾਕ? ਤੁਹਾਡਾ ਬਹੁਤ ਸਵਾਗਤ ਹੈ ਜੀ ਸਾਡੇ ਲਾਈਵ ਤੇ। ਫਸਟ ਵਿਊ ਤੁਸੀਂ ਸਾਡੇ। ਹੋਰ ਕਿੱਦਾਂ ਜੀ ਅਰਸ਼ਦੀਪ? ਹੋਰ ਘਰੇ ਠੀਕ ਠਾਕ ਸਾਰੇ?
ਜੀ ਸਾਰੇ। ਤੁਸੀਂ ਦੱਸੋ ਜੀ, ਹੋਰ ਕਿਵੇਂ ਹੋ? ਠੰਡ ਕਿਵੇਂ ਆ ਤੁਹਾਡੇ ਏਰੀਏ ਵੱਲ? ਚਲੋ ਜੀ, ਵਧੀਆ ਹੀ ਚਾਹੀਦੇ ਹੋ। ਗਰਮੀ ਆ, ਓਹੋ। ਅੱਛਾ ਜੀ, ਚਲੋ ਗਰਮੀ ਵੀ ਜ਼ਰੂਰੀ ਹੈ ਇੱਕ ਸਾਈਡ, ਸਾਡੇ ਸਾਈਡ ਤਾਂ ਠੰਡ ਬਹੁਤ ਜ਼ਿਆਦਾ। ਹਾਂਜੀ, ਵੱਧ ਤੋਂ ਵੱਧ ਜੁਆਇਨ ਕਰੋ ਜੀ ਲਾਈਵ ਨੂੰ। ਤੇ ਅੱਜ ਅਸੀਂ ਥੋੜਾ ਜਿਹਾ ਟਾਈਮ ਕੱਢਿਆ ਵਾ ਕਿ ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ। ਜੇ ਗਰਮੀ ਜ਼ਿਆਦਾ ਸੀ, ਇੱਧਰੋਂ ਠੰਡ ਭੇਜ ਦਿੰਦੇ ਹਾਂ।
ਬੋੜੀ 'ਚ।
ਹਾਂਜੀ, ਉਹ ਵੀ ਠੀਕ ਨੇ ਜੀ, ਸਿਸਟਰ ਵੀ ਠੀਕ ਨੇ, ਵਧੀਆ ਨੇ। ਸਾਡੇ ਕੋਲ ਹੀ ਰਹਿੰਦੇ ਨੇ। ਦੇਖੋ ਕਿੰਨਾ ਵਧੀਆ ਅਸੀਂ ਆਈਡੀਆ ਲੱਭਿਆ ਤੁਹਾਡੇ ਵਾਸਤੇ। ਦੇਖੋ ਸਾਡਾ ਡੋਰੇਮੋਨ ਤੁਹਾਨੂੰ ਹੱਸ ਕੇ ਸਮਾਈਲ ਦੇ ਰਿਹਾ ਵਾ। ਹਾਂਜੀ ਹਾਂ, ਹੱਸ ਕੇ ਵਧੀਆ ਜ਼ਿੰਦਗੀ ਨਿਕਲਦੀ ਹੈ ਜੀ। ਹੱਸਣਾ ਜ਼ਰੂਰੀ ਹੈ। ਜੇ ਹੱਸਦੇ ਰਵਾਂਗੇ ਤਾਂ ਵਧੀਆ ਟਾਈਮ ਪਾਸ ਹੁੰਦਾ ਆਪਣਾ। ਸਾਰੇ ਹਮੇਸ਼ਾ ਏਦਾਂ ਹੀ ਹੱਸਦੇ ਰਹੋ ਜੀ। ਪਰਮਾਤਮਾ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਜੀ। ਸਾਰੇ ਪਰਿਵਾਰ ਆਪਣੇ ਵਧੀਆ ਆਪਦੇ ਹੱਸਦੇ ਵਸਦੇ ਵਸਣ ਜੀ।
ਹੋਰ ਸੁਣਾਓ ਜੀ। ਅੱਛਾ ਜੀ, ਅਸੀਂ ਸੁਣਾਈਏ। ਅਸੀਂ ਦੇਖੋ, ਤੁਹਾਨੂੰ ਠੰਡ ਬਾਰੇ ਵੀ ਦੱਸਤਾ ਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਬਰਨਾਲੇ ਜ਼ਿਲ੍ਹੇ 'ਚ। ਤੇ ਹੋਰ ਨਵੀਂ ਤਾਜ਼ੀ, ਲੋਹੜੀ ਦੇ ਤਿਉਹਾਰ ਕਰਕੇ ਥੋੜ੍ਹਾ ਜਿਹਾ ਕੰਮ ਵੀ ਸਟਿਚਿੰਗ ਦਾ ਜ਼ਿਆਦਾ ਹੋ ਰਿਹਾ ਵਾ। ਤੇ ਹੋਰ ਸਾਡੇ ਕੋਲ ਨਵੀਂ ਤਾਜ਼ੀ ਜੀ, ਬਾਕੀ ਤੁਹਾਨੂੰ ਪਤਾ ਠੰਡ ਆ, ਨਾਲ ਬਿਮਾਰੀਆਂ ਵੀ ਹੈਗੀਆਂ ਨੇ। ਅਸੀਂ ਤੁਹਾਨੂੰ ਤਿੰਨੇ ਆਪਦੀਆਂ ਨਵੀਆਂ ਤਾਜ਼ੀਆਂ ਦੱਸਤੀਆਂ ਜੀ। ਹਾਂਜੀ ਹਾਂਜੀ, ਭੇਜੋ ਸੂਟ ਤੁਸੀਂ ਜਿੰਨੇ ਮਰਜ਼ੀ। ਤੁਸੀਂ ਸੂਟ ਭੇਜਣ ਵਾਲੇ ਬਣੋ। ਹੋਰ ਤੁਸੀਂ ਦੱਸੋ, ਪਰਿਵਾਰ ਠੀਕ ਹੈ ਜੀ ਆਪਣਾ? ਹਾਂਜੀ ਹਾਂਜੀ, ਜ਼ਰੂਰ। ਅਸੀਂ ਲਾਈਕ ਕਮੈਂਟ ਜ਼ਰੂਰ ਕਰਦੇ ਰਹਿੰਦੇ ਹਾਂ ਤੇ ਕਈ ਵਾਰੀ ਕੋਈ ਟਾਈਮ ਮਿਸ ਹੋ ਜਾਂਦਾ ਨਾ ਕਰਨ ਦਾ, ਤੇ ਵੈਸੇ ਅਸੀਂ ਲਾਈਕ ਵਗੈਰਾ ਕਰਦੇ ਹਾਂ ਜੀ ਜ਼ਰੂਰ। ਤੁਸੀਂ ਆਪਣਾ ਜੋ ਬਲੋਗ 8:30 ਵਜੇ ਪਾਉਣੇ ਹੋ ਨਾ ਰਾਤ ਨੂੰ?
ਪਾਪਾ ਦੇ ਫੋਨ ਤੋਂ ਲਾ ਕੇ ਕਹਿ ਕੇ ਹਨੀ ਦੀਦੀ ਕਰ ਲਓ ਜੁਆਇਨ, ਕਹਿ ਪਾਪਾ ਦੇ ਫੋਨ ਤੋਂ ਲਾ। ਓਕੇ ਜੀ, ਅੱਛਾ, 6 ਵਜੇ, ਠੀਕ ਹੈ ਜੀ। ਚਲੋ ਅੱਜ ਅਸੀਂ ਲਾਈਵ ਹੋਵਾਂਗੇ ਤੁਹਾਡੇ ਨਾਲ। ਬੇਟਾ ਯਾਦ ਰੱਖਣਾ, ਅੱਛਾ, 6 ਵਜੇ ਆਪਣੇ ਲਾਈਵ ਦੇ ਵਿੱਚ ਕਮੈਂਟ ਜ਼ਰੂਰ ਕਰਨਾ। ਓਕੇ ਜੀ, ਠੀਕ ਹੈ। ਹਾਂਜੀ, ਜ਼ਰੂਰ ਅਸੀਂ ਲਾਈਕ ਵਗੈਰਾ ਕਰਾਂਗੇ, ਸ਼ੇਅਰ ਵੀ ਕਰਾਂਗੇ ਅੱਗੇ ਤੁਹਾਡੇ ਬਲੌਗ ਨੂੰ, ਲਾਈਵ ਨੂੰ। ਹਾਂਜੀ, ਟਾਈਮ ਬਹੁਤ ਘੱਟ ਮਿਲਦਾ ਵਾ, ਕੁਛ ਤਾਂ ਠੰਡ ਕਰਕੇ ਹੋ ਜਾਂਦਾ। ਠੰਡ ਵਿੱਚ ਲਾਈਵ ਕਰਨਾ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੁੰਦਾ ਤੇ ਵੀਡੀਓ ਬਣਾਉਣੀ ਸੌਖੀ ਹੈ। ਹਾਂਜੀ, ਤੁਸੀਂ ਸਾਡੀਆਂ ਵੀ ਸ਼ੋਰਟ ਵੀਡੀਓਆਂ ਜਾਂ ਜਿਹੜੇ ਆਪਣੀਆਂ ਵੀਡੀਓ ਜਾਂ ਲਾਈਵ ਨੇ, ਅੱਗੇ ਸ਼ੇਅਰ ਕਰ ਦਿਓ ਜੀ ਤੁਸੀਂ ਆਪਣੇ ਫੈਮਿਲੀ ਮੈਂਬਰ ਨੂੰ, ਤੇ ਬਾਕੀ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਲਾਈਵ ਨਾਲ ਇੰਨਾ ਟਾਈਮ ਜੁੜੇ ਰਹੇ। ਹਾਂਜੀ, ਇੱਕ ਦੂਜੇ ਦੀ ਆਪਾਂ ਮਦਦ ਕਰਦੇ ਹਾਂ ਤਾਂ ਬਹੁਤ ਆਪਾਂ ਨੂੰ ਜੀ ਉਹ ਹੁੰਦਾ, ਆਪਣਾ ਜੋ ਹੌਸਲਾ ਵੱਧਦਾ ਵਾ। ਦੇਖੋ, ਇੱਕ ਦੂਜੇ ਦੀ ਮਦਦ ਕਰਨੀ ਜ਼ਰੂਰ ਚਾਹੀਦੀ ਆ, ਚਾਹੇ ਕੋਈ ਵੀ ਕੰਮ ਵਿੱਚ ਹੋਵੇ।
ਹਾਂਜੀ, ਲਾਈਵ ਜੇ ਤੁਸੀਂ ਹੈਗੇ ਹੋ ਜੀ, ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ। ਹਾਂਜੀ, ਹੈਲੋ ਹਰਮਨ, ਹਰਮਨ ਕੌਰ। ਹਾਂਜੀ, ਹਰਮਨ ਕੌਰ ਜੀ, ਠੀਕ ਠਾਕ ਹੋ? ਲਾਈਕ ਜ਼ਰੂਰ ਕਰ ਦਿਓ ਜੀ, ਹਰਮਨ ਕੌਰ। ਬਾਏ ਜੀ ਬਾਏ, ਧੰਨਵਾਦ ਤੁਹਾਡਾ ਬਹੁਤ ਬਹੁਤ। ਪਹਿਲਾਂ ਤੁਸੀਂ ਕੀ ਕਮੈਂਟ ਲਿਖਿਆ, ਹਰਮਨ ਕੌਰ ਜੀ? ਹਾਂਜੀ, ਹਾਂਜੀ। ਓਕੇ, ਅੱਛਾ, ਇਹ ਦਮਨ ਲਈ, ਠੀਕ ਹੈ। ਚਲੋ ਫੇਰ ਤਾਂ ਠੀਕ ਹੈ, ਜੇ ਦਮਨ ਲਈ ਭੇਜਿਆ ਵਾ। ਹੋਰ ਹਰਮਨ, ਕਿਵੇਂ ਹੋ? ਠੀਕ ਹੋ? ਹਾਂਜੀ, ਅਸੀਂ ਵੀ ਵਧੀਆ। ਹਾਂਜੀ, ਅਸੀਂ ਵੀ ਵਧੀਆ। ਹੋਰ ਤੁਸੀਂ ਸੁਣਾਓ? ਹੋ ਗਏ ਫ੍ਰੀ ਕੰਮ ਕਰਕੇ? ਹਾਂਜੀ, ਹੈਲੋ ਜੀ। ਦਮਨ ਤੁਹਾਨੂੰ ਐਵੇਂ ਦੱਸ ਰਹੀ ਹੈ ਕਿ ਮੈਂ ਤਾਂ ਐਵੇਂ ਆ ਜਿਵੇਂ ਡੋਰੇਮੋਨ ਆ।
ਕੁਛ ਨਹੀਂ ਕਿਹਾ।
ਦਮਨ ਏਦਾਂ ਕਰਕੇ ਦਿਖਾ ਰਹੀ ਹੈ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਮਾਸੀ, ਠੀਕ ਠਾਕ ਤੁਸੀਂ? ਹਾਂਜੀ, ਵਧੀਆ, ਠੀਕ ਠਾਕ ਜੀ। ਲਾਈਕ ਜ਼ਰੂਰ ਕਰ ਦਿਓ ਜੀ ਲਾਈਵ ਨੂੰ ਤੁਸੀਂ। ਛੁੱਟੀਆਂ 'ਚ ਨਹੀਂ ਤੁਸੀਂ ਆਉਣਾ ਹੈਗਾ ਨਾਨਕੇ? ਤੁਸੀਂ ਆ ਜਾਓ। ਓਕੇ, ਚਲੋ ਦੇਖਦੇ ਹਾਂ, ਅਸੀਂ ਲਾਈਵ ਦੇ ਵਿੱਚ ਹੀ ਆਵਾਂਗੇ। ਅਸੀਂ ਲਾਈਵ ਦੇ ਵਿੱਚ ਆ ਜਾਵਾਂਗੇ ਤੁਹਾਡੇ ਕੋਲ, ਠੀਕ ਹੈ? ਓਕੇ, ਦਮੂ ਨੂੰ ਵੀ ਲੈ ਕੇ ਆਇਓ ਨਾਲ, ਠੀਕ ਹੈ। ਠੀਕ ਹੈ, ਅਸੀਂ ਕੱਲ੍ਹ ਨੂੰ ਆਵਾਂਗੇ, 11:30 ਵਜੇ ਤੁਹਾਡੇ ਕੋਲ ਲਾਈਵ ਹੋ ਕੇ ਆਵਾਂਗੇ, ਠੀਕ ਹੈ। ਹੋਰ ਛੁੱਟੀਆਂ ਦਾ ਕੰਮ ਕਰ ਲਿਆ ਜੀ, ਹਰਮਨ ਕੌਰ? ਜੇ ਨਹੀਂ ਕੀਤਾ, ਸਾਡੇ ਕੋਲ ਆ ਕੇ ਕਰ ਲਈ। ਅੱਛਾ, ਦਮਨ ਕਹਿੰਦੀ ਮੈਂ ਕਰਾ ਦੂੰਗੀ ਦੀਦੀ ਨੂੰ ਕੰਮ। ਅੱਛਾ, ਕੰਮ ਦਿੱਤਾ ਹੀ ਨਹੀਂ ਹੈਗਾ। ਚਲੋ ਵਧੀਆ ਫਿਰ ਤਾਂ, ਹੋਰ ਕੀ ਚਾਹੀਦਾ ਵਾ। ਛੁੱਟੀਆਂ 'ਚ ਤੁਹਾਨੂੰ ਕੰਮ ਹੀ ਨਹੀਂ ਮਿਲਿਆ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ। ਓਕੇ, ਚਲੋ ਵਧੀਆ, ਸੈੱਟ ਹੀ ਚਾਹੀਦੇ ਹੋ। ਚਾਹ ਪੀ ਲਓ, ਆ ਜਾਓ।
ਓਕੇ, ਠੀਕ ਹੈ। ਅਸੀਂ ਤਾਂ ਪੀ ਜਾਂਦੇ ਹਾਂ। ਅਸੀਂ ਚਾਹ ਹੀ ਪੀ ਜਾਂਦੇ ਹਾਂ, ਹੋਰ ਅਸੀਂ ਕਰਨਾ ਵੀ ਕੀ ਹੈ ਠੰਡ ਦੇ ਵਿੱਚ। ਬਹੁਤ ਬਹੁਤ ਧੰਨਵਾਦ ਹਨੀ, ਲਾਈਵ ਦੇ ਵਿੱਚ ਲਾਈਕ ਕਰਨ ਦਾ ਤੇ ਲਾਈਵ ਹੋਣ ਦਾ। ਹੋਰ ਸੁਣਾਓ ਨਵੀਂ ਤਾਜੀ ਆਪਣੇ ਸ਼ਹਿਰ ਦੀ। ਬਸ ਕੁਛ ਨਹੀਂ? ਓਕੇ। ਸਾਡੇ ਕੋਲ ਤਾਂ ਬਹੁਤ ਕੁਛ ਹੈ। ਅਸੀਂ ਸੁਣਾਈ ਜਾਂਦੇ, ਸਾਨੂੰ ਹੋ ਗਏ 15 ਮਿੰਟ ਸੁਣਾਈ, 15 ਮਿੰਟ ਹੋ ਗਏ ਤੁਹਾਨੂੰ ਸੁਣਾਈ ਜਾਂਦੇ ਅਸੀਂ। ਮਾਸੀ ਜੀ ਵੀ ਦੇਖ ਰਹੇ ਨੇ ਲਾਈਵ ਨੂੰ। ਅੱਛਾ ਜੀ। ਮਾਸੀ ਜੀ ਦਾ ਬਹੁਤ ਬਹੁਤ ਧੰਨਵਾਦ, ਲਾਈਵ ਦੇਖ ਰਹੇ ਨੇ। ਬਾਹਰ ਦਾ ਦਿਖਾਈਏ। ਠੰਡ ਬਹੁਤ ਪੈ ਰਹੀ ਹੈ ਸਾਡੇ ਤਾਂ ਇੱਥੇ ਅੱਜ।
ਔਰ ਮੰਮੀ ਕੀ ਕਰ ਰਹੇ ਨੇ? ਅੱਛਾ, ਜੂਨ ਦਾ ਮਹੀਨਾ ਚੱਲ ਰਿਹਾ, ਠੀਕ ਹੈ। ਏਸੀ ਕਿੰਨੇ ਦਾ ਚੱਲ ਰਿਹਾ ਤੁਹਾਡਾ, ਫਿਰ ਇਹ ਵੀ ਦੱਸ ਦੇ। ਓਕੇ, 16 ਤੇ, ਠੀਕ ਹੈ। ਚਲੋ ਬਸ ਠੀਕ ਹੈ, ਫਿਰ ਤੁਸੀਂ ਤਿਆਰੀ ਰੱਖੋ, ਅਸੀਂ ਆਉਣੇ ਆ ਕੱਲ੍ਹ ਨੂੰ ਫਿਰ, ਠੀਕ ਹੈ। ਨਹੀਂ, ਲਾਰਾ ਨਹੀਂ ਲਾਉਂਦੇ ਅਸੀਂ। ਕੋਈ ਨਾ, ਤੁਹਾਨੂੰ ਸਰਪ੍ਰਾਈਜ਼ ਹੀ ਦਵਾਂਗੇ ਅਸੀਂ, ਸਰਪ੍ਰਾਈਜ਼ ਦਵਾਂਗੇ, ਕੋਈ ਨਾ। ਸਹਿਜ, ਦਮਨ ਕਹਿੰਦੇ ਕਿ ਦੀਦੀ ਇੱਥੇ ਆ ਜਾਂਦੇ ਤਾਂ ਜ਼ਿਆਦਾ ਵਧੀਆ ਸੀਗਾ। ਸਹਿਜ ਏਦਾਂ ਕਰ ਰਿਹਾ ਵਾ ਡੋਰੇਮੋਨ ਵਾਂਗੂ, ਦਮਨ ਏਦਾਂ ਕਰ ਰਹੀ ਆ। ਦੀਦੀ ਨੂੰ ਲੈ ਜਾਓ ਆ ਕੇ, ਠੀਕ ਆ, ਲੈ ਜਾਂਦੇ ਆ ਬਈ ਅਸੀਂ ਦੀਦੀ ਨੂੰ ਆ ਕੇ। ਜੱਸੂ ਹੈ, ਜਸਪ੍ਰੀਤ ਸਿੰਘ ਬੋਲ ਰਿਹਾ। ਓਕੇ, ਜਸਪ੍ਰੀਤ ਸਿੰਘ ਵੀ ਨਾਲ ਆਪਣੇ ਲਾਈਵ ਦੇ ਜੁੜਿਆ ਹੋਇਆ ਹੈ। ਜੱਸੂ, ਤੇਰਾ ਬਹੁਤ ਬਹੁਤ ਧੰਨਵਾਦ।
ਸੁਰਿੰਦਰ ਕੌਰ ਬੰਸੀ।
ਦੱਸ ਕਦੋਂ ਲੈ ਕੇ ਜਾਵਾਂ ਦੀਦੀ ਨੂੰ? ਕੱਲ੍ਹ ਨੂੰ ਲੈ ਜਾਂ ਆ ਕੇ?
ਹੁਣ ਕੀ? ਹੁਣ ਕਾਹਤੋਂ ਕਹਿੰਦਾ ਪਤਾ ਨਹੀਂ? ਬਸ ਲਾਈਵ ਆਪਾਂ ਨੇ 2 ਮਿੰਟ ਦਾ ਹੋਰ ਰੱਖਣਾ ਵਾ। ਹਾਂਜੀ, ਹੈਲੋ ਜੀ, ਹਾਂਜੀ। ਹਾਂਜੀ, ਅਸੀਂ ਬਰਨਾਲਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ, ਬਰਨਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਹਾਂ ਅਸੀਂ। ਪ੍ਰਥਮ ਜੋਸ਼ੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਓਕੇ ਜੀ, ਪੰਜਾਬ ਤੋਂ, ਠੀਕ ਹੈ ਜੀ। ਓਕੇ ਜੀ, ਓਕੇ, ਬਰਨਾਲੇ ਤੋਂ, ਠੀਕ ਹੈ ਜੀ। ਲਾਈਵ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਅੱਜ ਦੇ ਲਾਈਵ ਵਿੱਚ ਜੀ ਆਪਣਾ ਜੋ ਸਵਾਗਤ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਲਾਈਵ ਆਪਣਾ ਇੰਨਾ ਹੀ ਰਹੂਗਾ ਜੀ। ਹਾਂਜੀ, ਕੱਲ੍ਹ ਨੂੰ ਤੁਹਾਡੇ ਨਾਲ ਫੇਰ ਲਾਈਵ ਹੋਵਾਂਗੇ। ਤੇ ਟਾਈਮਿੰਗ ਆਪਣਾ ਕੁਛ ਪੱਕਾ ਨਹੀਂ ਹੁੰਦਾ ਜੀ, ਜਦੋਂ ਆਪਾਂ ਨੂੰ ਟਾਈਮ ਮਿਲਦਾ ਆਪਾਂ ਉਦੋਂ ਹੀ ਲਾਈਵ ਹੋ ਜਾਂਦੇ ਹਾਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰਿਆ ਕਰੋ ਜੀ। ਤੇ ਅੱਜ ਸਾਡੇ ਕੋਲ ਥੋੜਾ ਟਾਈਮ ਹੈਗਾ ਸੀ ਗੱਲਬਾਤ ਕਰਨ ਦਾ, ਤੇ ਸੋਚਿਆ ਅਸੀਂ ਚਲੋ ਹੁਣੀ ਲਾਈਵ ਹੋ ਜਾਂਦੇ ਹਾਂ। ਪ੍ਰਥਮ ਜੋਸ਼ੀ, ਤੁਹਾਡਾ ਬਹੁਤ ਧੰਨਵਾਦ ਜੀ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ।
ਹਨੀ, ਤੁਹਾਡਾ ਵੀ ਬਹੁਤ ਧੰਨਵਾਦ। ਜਸਪ੍ਰੀਤ ਸਿੰਘ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਮਾਸੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਜੀ ਆਪਾਂ ਨੈਕਸਟ ਆਪਣੇ ਲਾਈਵ ਦੇ ਨਾਲ। ਓਕੇ ਜੀ, ਬਾਏ ਬਾਏ। ਪ੍ਰਥਮ ਜੋਸ਼ੀ।